ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਹਰਨਾਮ ਸਿੰਘ, ਸਾਡੇ ਇਲਾਕੇ ਦੇ ਮਹਾਂਪੁਰਸ਼, ਔਰ ਉਹਨਾਂ ਦੇ ਨਾਂ ਤੇ ਜੋਨ ਚੱਲਦਾ ਵਾ, ਜਿਨ੍ਹਾਂ ਦੀ ਅਗਵਾਈ ਸਰਦਾਰ ਦੀਦਾਰ ਸਿੰਘ ਜੀ ਲਾਖਨਾ ਕਰ ਰਿਹਾ। ਔਰ ਇਹ ਸਾਰੇ ਹੀ ਜਰਨੈਲ ਵੱਖ-ਵੱਖ ਪਿੰਡਾਂ ਦੇ ਵਿੱਚੋਂ ਸਾਰੇ ਯੋਧੇ ਲੀਡਰ ਪੁੱਜੇ ਆ। ਔਰ ਇਸੇ ਜੋਨ ਦੇ ਵਿੱਚ ਜਿਹੜਾ ਸਾਡੇ ਪੰਜਾਬ ਦਾ ਮੁੱਖ ਜਿਹੜਾ ਵਾ ਜਨਰਲ ਸਕੱਤਰ ਜਿਹੜਾ ਵਾ ਜਥੇਬੰਦੀ ਦਾ ਸਰਦਾਰ ਸੁੱਚਾ ਸਿੰਘ ਲੱਧੂ ਆਪਣੀ ਜਥੇਬੰਦੀ ਦਾ ਮੁੱਢ ਤੇ ਮਾਂ ਵੀ ਆ। ਔਰ ਇਧਰਲੇ ਪਾਸੇ ਬਾਬਾ ਪ੍ਰਗਟ ਸਿੰਘ ਜਿਹੜਾ ਉਹ ਵੱਡੇ ਪੱਧਰ ਤੇ ਡਿਊਟੀ ਨਿਭਾ ਰਿਹਾ ਹੈ। ਸਰਦਾਰ ਆਤਮਾ ਸਿੰਘ, ਰਣਜੀਤ ਸਿੰਘ ਜੀ ਜਲੰਧਰ ਸਾਡੇ ਜ਼ਿਲ੍ਹਾ ਪ੍ਰਧਾਨ, ਪਰਮਜੀਤ ਸਿੰਘ, ਇਹ ਸਾਰੇ ਸਾਥੀ। ਔਰ ਜਦੋਂ ਤੋਂ ਵੀ 13 ਫਰਵਰੀ ਤੋਂ ਇੱਥੇ ਮੋਰਚਾ ਸ਼ੁਰੂ ਹੋਇਆ ਤੇ ਵੱਡਾ ਇਸ ਬਾਰਡਰ ਜ਼ੋਨ ਦਾ ਜਿਹੜਾ ਵਾ ਉਹ ਇੱਥੇ ਯੋਗਦਾਨ ਰਿਹਾ ਵਾ ਔਰ ਵੱਡੇ ਪੱਧਰ ਤੇ ਡਿਊਟੀ ਨਿਭਾਈ। ਤੇ ਜਿਹੜਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਰਦਾਰ ਸੁੱਚਾ ਸਿੰਘ ਲੱਧੂ ਔਰ ਬਾਬਾ ਪ੍ਰਗਟ ਸਿੰਘ ਜੀ ਔਰ ਜਿਹੜੇ ਲੀਡਰ ਨੇ ਆਪਣੇ ਪੁਰਾਣੇ ਜਿਹੜੇ ਰਣਜੀਤ ਸਿੰਘ ਜੀ, ਔਰ ਇਹਨਾਂ ਨੇ ਲਗਾਤਾਰ ਇੱਥੇ ਡਿਊਟੀ ਨਿਭਾਈ ਹੈ। ਔਰ ਲੱਧੂ ਸਾਹਿਬ ਤੇ ਬਾਬਾ ਜੀ ਤੇ ਜਦੋਂ ਵੀ ਡਿਊਟੀ ਕੇ ਇਹਨਾਂ ਨੂੰ ਜ਼ਿੰਮੇਵਾਰੀ ਸੌਂਪਦੇ ਰਹੇ, ਇਹ ਨਹੀਂ ਇੱਥੇ ਛੱਡ ਕੇ ਗਏ। ਔਰ ਅੱਜ ਵੀ 13 ਫਰਵਰੀ ਤੋਂ ਲਗਾਤਾਰ ਵੱਡਾ ਜਥਾ ਲੈ ਕੇ ਧੰਨ ਧੰਨ ਬਾਬੇ ਹਰਨਾਮ ਸਿੰਘ ਜੋਨ ਦਾ ਫੇਰ ਇੱਥੇ ਸਾਰੇ ਸਾਥੀ ਪੁੱਜੇ ਆ। ਔਰ ਜਿਵੇਂ ਜਿਵੇਂ ਵੱਡੀਆਂ ਔਕਸ਼ਨਾਂ ਵੀ ਇੱਥੇ ਆਈਆਂ, ਔਰ ਜਿਵੇਂ 26 ਤਰੀਕ ਨੂੰ ਸੀਐਮ ਭਗਵੰਤ ਮਾਨ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ 4 ਵਜੇ ਤੋਂ ਡਿਟੇਨ ਕਰ ਲਿਆ। ਔਰ ਉਹਦਾ ਪਿਛਲਾ ਹਿੱਸਾ ਜਿਹੜਾ ਸੀ ਕਿ ਜਿਵੇਂ ਇਹ ਵੀ ਇੱਕ ਪਲਾਨ ਹੁੰਦਾ ਫੌਜਾਂ ਦਾ ਕਿ ਇੱਕ ਜਿਵੇਂ ਕੋਈ ਦੇਸ਼ ਦੀਆਂ ਜਿਵੇਂ ਕੋਈ ਮਝੈਲਾਂ ਹੁੰਦੀਆਂ ਵੀ ਆਹ ਮਝੈਲ ਕੀ ਕਰੂਗੀ, ਆਹ ਕੀ ਕਰੂਗੀ, ਉਸ ਹਿਸਾਬ ਦੇ ਨਾਲ ਪਲਾਨ ਬਣਾ ਕੇ ਤੇ ਉਹਦੇ ਤੇ ਦੂਜੇ ਨੰਬਰ ਤੇ ਸਰਦਾਰ ਸੁਖਜੀਤ ਸਿੰਘ ਡੱਲੇਵਾਲ ਦਾ ਨਾਂ, ਸੁਖਜੀਤ ਸਿੰਘ ਰਧੋ ਝੰਡੇ ਦਾ ਨਾਂ ਰੱਖਿਆ ਗਿਆ ਮਰਨ ਅਨਸ਼ਨ ਤੇ, ਤੇ ਤੀਜੇ ਨੰਬਰ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ। ਔਰ ਉਹਦੇ ਤੇ ਜਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਡਿਟੇਨ ਕੀਤਾ ਤੇ ਜਿਹੜੀ ਦੂਸਰੇ ਨੰਬਰ ਵਾਲੀ ਮਝੈਲ ਸੀ, ਜਿਹੜੇ ਸਾਥੀ ਸੀ ਆਪਣੇ ਮਾਝੇ ਦੇ ਸੁਖਜੀਤ ਸਿੰਘ ਜੀ ਰਧੋ ਝੰਡੇ, ਔਰ ਉਹਨਾਂ ਨੂੰ ਮਰਨ ਅਨਸ਼ਨ ਤੇ ਬਿਠਾਇਆ ਤੇ ਪੂਰੇ ਦੇਸ਼ ਅੰਦਰ ਰੋਹ ਜਾਗਿਆ। ਔਰ ਰੋਹ ਜਾਗਣ ਦੇ ਨਾਲ ਜਦੋਂ 1 ਤਰੀਕ ਨੂੰ ਜਿਹੜਾ ਸੀਐਮ ਭਗਵੰਤ ਮਾਨ ਦੀ ਕੋਠੀ ਘੇਰਨੀ ਸੀ, ਵੱਖ-ਵੱਖ ਜਿਹੜੇ ਰਾਜਾਂ ਦੇ ਵਿੱਚ ਕਿਸੇ ਨੇ ਰੇਲਾਂ ਰੋਕਣੀਆਂ ਸੀ, ਕਿਸੇ ਨੇ ਪੁਤਲੇ ਫੂਕਣੇ ਸੀ ਕੇਜਰੀਵਾਲ ਔਰ ਸੀਐਮ ਭਗਵੰਤ ਮਾਨ ਦੇ। ਔਰ ਇਸ ਮੱਦੇਨਜ਼ਰ ਨੂੰ ਰੱਖ ਕੇ ਔਰ ਜਿਹੜੀ ਸਰਕਾਰ ਆ ਗੋਡਿਆਂ ਭਾਰ ਡਿੱਗੀ ਔਰ ਇਸ ਮੋਰਚੇ ਦੀ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਮੋਰਚੇ ਦੀ ਜਿੱਤ ਹੋਈ। ਔਰ ਅੱਜ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਵਾ 26 ਤਰੀਕ ਤੋਂ ਤੜਕੇ 4 ਵਜੇ ਤੋਂ ਲੈ ਕੇ ਮਰਨ ਅਨਸ਼ਨ ਤੇ ਆ ਔਰ ਉਹਨੇ ਪਰਵਾਹ ਨਹੀਂ ਕੀਤੀ, ਜੇਲ੍ਹ ਦੇ ਵਿੱਚ, ਆਪਣਾ ਹਸਪਤਾਲ ਦੇ ਵਿੱਚ ਵੀ ਕੋਈ ਇਹੋ ਜਿਹੀ ਦਵਾਈ ਮੈਡੀਸਨ ਨਹੀਂ ਲਈ। ਔਰ ਅੱਜ ਤੱਕ ਵੀ ਭਾਵੇਂ ਉਹਦਾ 8 ਦਿਨ ਬੀਤ ਚੁੱਕੇ ਆ, 8 ਕਿਲੋ ਭਾਰ ਵੀ ਕਰੀਬ ਘਟ ਚੁੱਕਾ। ਔਰ ਅਸੀਂ ਸਾਰੇ ਸੰਯੁਕਤ ਮੋਰਚੇ ਗੈਰ ਰਾਜਨੀਤਿਕ ਦਾ ਜਿਹੜਾ ਵਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਖਾਸ ਕਰਕੇ ਜਿਹੜੇ ਸਾਡਾ ਪੁਰਾਣਾ ਲੀਡਰ ਆ ਸਰਦਾਰ ਸੁੱਚਾ ਸਿੰਘ ਲੱਧੂ, ਇਹ ਸਾਰੇ ਜ਼ੋਨ ਦੀ ਵੱਡੇ ਪੱਧਰ ਤੇ ਔਰ ਪੂਰੀ ਜਥੇਬੰਦੀ ਦੀ ਵੱਡੇ ਪੱਧਰ ਤੇ ਅਗਵਾਈ ਕਰ ਰਿਹਾ। ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।